ਕਹਿੰਦੇ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਹੈਲੋ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਅੱਜ ਵੀਡੀਓ ਲੱਗੇ ਬਣਾਉਣ ਇੱਕ ਅਹਿਮ ਵਿਸ਼ੇ ਤੇ। ਤੇ ਕਹਿੰਦੇ ਵੀ ਇੱਕ ਜਨਾਨੀ ਦਾ ਦਿਮਾਗ ਹਿੱਲ ਗਿਆ ਬਹੁਤ ਜ਼ਿਆਦੇ, ਤੇ ਜਦੋਂ ਦਾ ਉਹਦੇ ਥੱਪੜ ਵੱਜਿਆ ਵਿਆ ਤੇ ਉਦੋਂ ਦੇ ਸਕਰੂ ਉਹਦੇ ਪਤਾ ਨਹੀਂ ਢਿੱਲੇ ਹੋ ਗਏ ਦਿਮਾਗ ਦੇ, ਪਤਾ ਨਹੀਂ ਕੀ ਹੋ ਗਏ। ਉਹ ਹੀ ਬੋਲੀ ਜਾਂਦੀ ਆ, ਸਮਝੋਂ ਬਾਹਰ ਹੋਈ ਫਿਰਦੀ ਆ। ਯਾਨੀ ਕਿ ਉਹਨੂੰ ਵੀ ਜਿਵੇਂ ਨਾ ਕੋਈ ਬਿਮਾਰੀ ਜਿਹੀ ਲੱਗ ਗਈ ਹੁੰਦੀ ਆ ਜਾਂ ਮੈਂਟਲੀ ਤੌਰ 'ਤੇ ਉਹ ਅਪਸੈਟ ਜਿਹੀ ਹੋ ਗਈ। ਦੱਸ ਕੌਣ? ਦੱਸ।
ਜਿਹਦੇ ਥੱਪੜ ਵੱਜੇ, ਮੇਰੇ ਤਾਂ ਕਦੇ, ਆਪਣੇ ਤਾਂ ਕਦੇ ਵੱਜਿਆ ਨਹੀਂ।
ਕਿਹੜੀ ਸੀ ਉਹ ਜਿਹਨੂੰ ਕਹਿੰਦੇ ਆ?
ਜਿਹਦੇ ਵੱਜਿਆ ਉਹ ਵੱਜਿਆ।
Kangana Ranaut।
ਆਪਣੇ ਤਾਂ ਕਦੇ ਥੱਪੜ ਨਹੀਂ ਵੱਜਿਆ।
ਕਹਿੰਦੇ ਵੀ Kangana Ranaut ਦਾ ਕਹਿੰਦੇ ਦਿਮਾਗ ਹਿੱਲ ਗਿਆ।
ਉਹ ਤਾਂ ਹੈਗਾ ਜਿਹਦੇ ਜਿਹਦੇ ਥੱਪੜ ਵੱਜਦਾ ਉਹਨੂੰ ਪਤਾ ਹੋਊਗਾ ਇਹ ਹਿੱਲਦਾ ਕਿ ਨਹੀਂ ਹਿੱਲਦਾ।
ਹੈਂ? ਤੇ ਵੈਸੇ ਇੱਕ ਗੱਲ ਵਧੀਆ ਨਹੀਂ ਹੋਈ, ਕਹਿੰਦੇ ਨਾਰੀ ਕੋ ਨਾਰੀ ਨੇ ਮਾਰਾ, ਹਨਾ?
ਆਪਣੇ ਕਦੇ ਪਿਆ ਹੀ ਨਹੀਂ ਥੱਪੜ। ਗਲਤ ਬੋਲਾਂਗੇ ਤਾਂ ਥੱਪੜ ਹੀ ਖਾਵਾਂਗੇ।
ਹੈਂ?
ਜੇ ਕਿਸੇ ਨੂੰ ਉਲਟਾ ਸਿੱਧਾ ਬੋਲਾਂਗੇ, ਥੱਪੜ ਹੀ ਖਾਵਾਂਗੇ।
ਨਹੀਂ ਤੇ ਉਹਦੀ ਫਿਲਮ ਆ ਰਹੀ ਆ, ਕਹਿੰਦੇ ਪ੍ਰਮੋਸ਼ਨ ਹੋ ਰਹੀ ਆ ਫਿਲਮ ਦੀ।
ਵੱਢ ਖਾਣੀ ਆ।
ਹੈਂ?
ਵੱਢ ਖਾਣੀ ਲੋਕਾਂ ਨੂੰ।
ਨਹੀਂ, ਵੱਢ ਤਾਂ ਖਾ ਹਟੀ ਉਹ, ਵੱਢ ਤਾਂ ਹੁਣ ਇਦੂੰ ਉੱਤੇ ਵੱਢ ਕੀ ਪੈਣੀ ਆ। ਉਹਦੇ ਥੱਪੜਾ ਹੀ ਇੰਨੀ ਜ਼ੋਰ ਨਾਲ ਵੱਜਿਆ ਵੀ ਉਹਦੇ ਸਕਰੂ ਸੀ ਜਿਹੜੇ ਦਿਮਾਗ ਦੇ, ਹਨਾ, ਵੀ ਜਿਹੜਾ ਉਹਦੇ ਵਿੱਚ ਪੁਰਜਾ ਫਿੱਟ ਕੀਤਾ ਸੀ ਦਿਮਾਗ ਦੇ ਵਿੱਚ ਇੱਕ, ਜਿਹੜਾ ਯਾਨੀ ਕਿ ਜਿਹਦੇ ਵਿੱਚ ਉਹਦੀ ਚਿੱਪ ਲੱਗਦੀ ਸੀ ਵੀ ਤੂੰ ਆਹ ਹੀ ਬੋਲਣਾ। ਉਹਦੇ ਦਿਮਾਗ 'ਚ ਨਾ ਇੱਕ ਪੁਰਜਾ ਸੀਗਾ ਦੋਸਤੋ, ਜਿਹੜਾ ਉਹਦੇ ਦਿਮਾਗ ਦੇ ਵਿੱਚ ਫਿੱਟ ਕੀਤਾ ਹੋਇਆ ਸੀਗਾ, ਵੀ ਉਹ 'ਚ ਚਿੱਪ ਲੱਗਦੀ ਸੀ ਇੱਕ, ਵੀ ਤੂੰ ਆਹ ਹੀ ਬੋਲਣਾ ਪੰਜਾਬੀਆਂ ਦੇ ਵਿਰੁੱਧ, ਵੀ ਸਰਦਾਰਾਂ ਦੇ ਵਿਰੁੱਧ ਜਾਂ ਕਿਸਾਨਾਂ ਦੇ ਵਿਰੁੱਧ। ਤੇ ਜਦੋਂ ਉਹਦੇ ਥੱਪੜਾ ਵੱਜਿਆ ਤੇ ਉਹਦੇ ਜਿਹੜੇ ਸਕਰੂ ਢਿੱਲੇ ਹੋ ਗਏ ਤੇ ਚਿੱਪ ਗਈ ਹਿੱਲ। ਤੇ ਉਦੋਂ ਬਾਅਦ ਹੁਣ ਕੋਈ ਇੱਕ ਫਿਲਮ ਆ ਰਹੀ ਆ, ਪਤਾ ਨਹੀਂ ਉਹਦਾ ਕੀ ਨਾਮ ਆ, ਹਜੇ ਪਤਾ ਨਹੀਂ ਲੱਗਿਆ ਉਹਦਾ, ਤੇ ਲੱਗ ਜੂਗਾ ਵੀ ਕਹਿੰਦੇ ਵੀ ਉਹ ਫਿਲਮ ਦੀ ਪ੍ਰਮੋਸ਼ਨ ਹੋ ਰਹੀ ਆ। ਹੈਂ?
ਤੇ ਸ਼ਰਮ ਨਹੀਂ ਆਉਂਦੀ, ਪੰਜਾਬ 'ਚ ਪ੍ਰਮੋਸ਼ਨ ਕਰਨ ਆਊਗੀ ਉਹ?
ਮੈਂ ਨਾ ਇੱਕ ਵਾਰੀ ਆਉਣਾ ਚਾਹੀਦਾ ਉਹਨੂੰ ਪੰਜਾਬ। ਨਹੀਂ, ਪ੍ਰਮੋਸ਼ਨ ਕਰਨ ਤਾਂ ਆਉਣਾ ਚਾਹੀਦਾ ਵੀ ਉਹਨੂੰ। ਕਈ ਵਾਰੀ ਤਾਂ ਦੌਰਾ ਹੀ ਇਹੋ ਜਿਹਾ ਪੈਂਦਾ ਤੇ ਉਹਦੀਆਂ ਜੇ ਆਪਾਂ ਪੁਰਾਣੀਆਂ ਵੀਡੀਓ ਕੱਢ ਕੇ ਦੇਖੀਏ, ਹੈਂ।
ਜੇ ਲੋਕ ਆਪਣੀ ਆਈ ਤੇ ਆਈ ਢਿੰਬਰੀ ਟਾਈਟ।
ਹਾਂ।
ਤੇ ਉਹ ਤਾਂ ਹੈ ਹੀ ਇੱਕ ਚੀਜ਼ ਆ।
ਹਾਂ, ਵੀ ਢਿੰਬਰੀ ਟਾਈਟ ਮੁੜ ਕੇ ਫਿਰ ਔਖਾ ਹੁੰਦਾ ਕੰਮ, ਹਨਾ। ਤੇ ਚਲੋ ਠੀਕ ਆ। ਤੇ ਇਹਦਾ ਨਾ ਦੂਜਾ ਕੀ ਕਹਿੰਦੇ ਵੀ ਫਿਲਮ ਦਾ ਵਿਰੋਧ, ਗੱਲ ਇਹ ਆ ਵੀ ਦੋਸਤੋ, ਇਹ ਆਪਾਂ ਨੂੰ ਪਤਾ ਨਹੀਂ ਤਾਂ ਇਹ ਸੱਟਾਂ ਮਾਰ ਕੇ ਦੇਖਦੀ ਆ ਵੀ ਇਹ ਭੁੜਕਦੇ ਕਿ ਨਹੀਂ ਭੁੜਕਦੇ। ਇਹ ਜਿਹੜੇ ਸਰਦਾਰ ਆ ਨਾ, ਇਹ ਸਪਰਿੰਗ ਦੀ ਤਰ੍ਹਾਂ ਹੁੰਦੇ ਹਨਾ, ਜਿਵੇਂ ਇੱਕ ਸਪਰਿੰਗ ਨਹੀਂ ਹੁੰਦਾ ਲੋਹੇ ਦਾ, ਵੀ ਉਹ 'ਤੇ ਜਦੋਂ ਤੁਸੀਂ ਸੱਟ ਮਾਰੋਗੇ ਸਪਰਿੰਗ 'ਤੇ, ਜਦੋਂ ਸੱਟ ਮਾਰਦੇ ਹੋ ਹਨਾ, ਤੇ ਉਹ ਇੰਨੀ ਬੁੜਕ ਕੇ ਇੰਨੀ ਦੂਰ ਵੱਜਦਾ, ਜਾਣੀ ਕਿ ਉਹਦੀ ਤੜ ਬਹੁਤ ਹੁੰਦੀ ਆ। ਇਹ ਇੱਕ ਉਹ ਕੰਮ ਕਰ ਰਹੀ ਆ ਵੀ ਸਪਰਿੰਗ ਦੇ ਉੱਤੇ ਸੱਟ ਮਾਰਦੀ ਆ, ਇਹ ਦੇਖਦੀ ਆ ਵੀ ਕਿੰਨਾ ਕੁ ਬੁੜਕਦੇ ਆ। ਪਰ ਇਹ ਨਹੀਂ ਪਤਾ ਵੀ ਜਦੋਂ ਇਹ ਬੁੜਕਦੇ ਆ ਨਾ, ਤੇ ਕਈ ਵਾਰੀ ਸੱਟ ਮਾਰਨ ਵਾਲੇ ਦੇ ਹੀ ਸਿਰ 'ਚ ਜਾਂ ਮੱਥੇ 'ਚ ਜਾਂ ਕਿਤੇ ਇਹੋ ਜਿਹੀ ਥਾਂ 'ਤੇ ਵੱਜਦੇ ਆ ਤੇ ਮੁੜ ਕੇ ਔਖਾ ਹੋ ਜਾਂਦਾ ਉੱਠਣਾ। ਤੇ ਇਹਨੂੰ ਪ੍ਰਮੋਸ਼ਨ ਚਾਹੀਦੀ ਆ। ਪ੍ਰਮੋਸ਼ਨ ਇਹ ਆ ਵੀ ਇਹਨੂੰ ਜਾਂ ਤਾਂ ਕੋਈ ਪੈਸੇ ਧੇਲੇ ਦੀ ਲੋੜ ਆ, ਜਾਂ ਕਿਸੇ ਇਹਦਾ ਖਰਚਾ ਨਹੀਂ ਚੱਲਦਾ, ਤੇ ਜਾਂ ਇਹਦੇ ਕੋਈ ਲੋਨ ਲਾਣ ਖੜ੍ਹੇ ਆ, ਤੇ ਜਾਂ ਇਹਨੂੰ ਕੋਈ ਪ੍ਰੋਬਲਮ ਇਹੋ ਜਿਹੀ ਆ ਵੀ ਜਿਹੜੀ ਇਹ ਹੁਣ ਇੰਨਾ ਜ਼ਿਆਦਾ ਕੰਮ ਵੱਧ ਗਿਆ ਇਹਦਾ ਕਿ ਇਹਨੂੰ ਕੋਈ ਜਿਹੜੇ ਡਾਇਰੈਕਟਰ ਹੋ ਗਏ ਜਾਂ ਫਿਲਮਾਂ ਦੇ ਜਿਹੜੇ ਫਿਲਮਾਂ ਡਾਇਰੈਕਟ ਕਰਦੇ। ਇੱਕ ਸੱਚ, ਹਾਂ ਸੱਚ ਹੋਰ ਕਹਿਣਾ ਸੀ ਮੈਨੂੰ ਪਿੰਦਰ, ਇਹਦਾ ਜਿਹੜਾ ਇਹਦੇ ਫਿਲਮ ਦੇ ਵਿੱਚ ਨਾ ਹੈਗਾ, ਇੱਕ ਮੈਂ ਟਾਈਟਲ ਦੇਖਿਆ ਸੀ ਇਹਦੀ ਫਿਲਮ ਦਾ, ਉਹ ਗੰਜਾ ਜਿਹਾ, ਕੀ ਨਾਂ ਉਹਦਾ, ਅਨੁਪਮ ਖੇਰ, ਉਹੀ ਆ ਅਨੁਪਮ ਖੇਰ ਗੰਜਾ ਜਿਹਾ। ਇਹ ਦੋਨੇ ਭੈਣ ਭਰਾ ਇੱਕੋ ਜਿਹੇ ਹੀ ਆ, ਅਨੁਪਮ ਖੇਰ ਤੇ Kangana Ranaut, ਕਿਉਂਕਿ ਇਹ 'ਚ ਫਿਲਮ ਦੇ ਵਿੱਚ ਤੀਜਾ ਮੈਨੂੰ ਹੋਰ ਦਿਸਿਆ ਨਹੀਂ ਹਜੇ ਕੋਈ ਵੀ। ਦੋਵਾਂ ਦੀ ਵੀਡੀਓ ਹਜੇ ਆਪਾਂ ਦੇਖੀ ਆ, ਮਾੜਾ ਜਿਹਾ ਟਾਈਟਲ ਜਿਹਾ ਦੇਖਿਆ ਸੀਗਾ, ਉਹ ਵੀ ਫੇਸਬੁੱਕ 'ਤੇ ਦੇਖਿਆ ਸੀਗਾ ਵੀ ਕਿਸੇ ਨੇ ਪਾਇਆ ਸੀ ਵੀ ਆਹ ਆਹ ਕੁਛ ਬੋਲਦੇ ਆ, ਐਂ ਇਹਨਾਂ ਨੇ ਇਹ ਦਿਖਾਇਆ।
ਕਿਰਨ ਖੇਰ ਕਹਿੰਦੀ ਨੀ ਉਹ?
ਹੈਂ?
ਕਿਰਨ ਖੇਰ ਅਨੁਪਮ ਖੇਰ ਦੇ ਘਰ ਵਾਲੀ ਆ।
ਕਿਰਨ ਖੇਰ?
ਉਹ ਇੰਨਾ ਬੋਲਦੀ ਸੀ, ਮੈਂ ਜੱਟਾਂ ਦੀ ਧੀ ਆ, ਮੈਂ ਫਲਾਣਾ।
ਕਿਹੜੀ, ਜਿਹੜੀ ਪੁਲਿਸ 'ਚ ਸੀ?
ਨਹੀਂ।
ਹਾਂ।
ਉਹ ਜਿਹੜੀ ਉਹ ਫਿਲਮਾਂ 'ਚ ਨਹੀਂ ਉਹ ਬਣੀ ਹੋਈ ਬਣਦੀ ਹੁੰਦੀ ਆ ਜਿਹੜੀ ਕਿਰਨ ਖੇਰ ਆ, ਕੀ ਆ ਉਹਦਾ ਨਾਂ?
ਅਨੁਪਮ ਖੇਰ
ਘਰ ਵਾਲੀ ਆ ਇਹਦੇ।
ਇੱਕ ਤਾਂ ਉਹ, ਅੱਛਾ।
ਜਿਹੜੀ ਉਹ ਫਿਲਮ 'ਚ ਹੁੰਦੀ ਆ, ਪਤਾ ਨੀ ਕੀ ਨਾਂ ਆ। ਨਹੀਂ, ਮੈਂ ਕੁੱਜੇ ਵਿੱਚ ਆਉਂਗੀ।
ਅੱਛਾ, ਹਾਂ ਹਾਂ। ਤੇ ਦਿਲਜੀਤ ਦੋਸਾਂਝ ਦੀ ਇੱਕ ਫਿਲਮ ਆਈ ਸੀ ਤੇ ਦਿਲਜੀਤ ਦੋਸਾਂਝ ਦੀ ਮਾਂ ਬਣੀ ਸੀ।
ਤੇ ਉਹ ਹੈਗੀ ਤਾਂ ਹੈ ਉਹ ਇਹਦੇ 'ਚ।
ਉਹਦੇ ਘਰ ਵਾਲੀ ਆ ਹੁਣ। ਦਿਲਜੀਤ ਦੋਸਾਂਝ ਦੀ ਜਿਹੜੀ 1984 ਫਿਲਮ ਆਈ ਸੀ, ਉਹਦੇ ਵਿੱਚ ਉਹਦੀ ਮਾਂ ਬਣੀ ਸੀ ਜਿਹੜੀ, ਉਹ ਗੰਜੇ ਦੇ ਘਰ ਵਾਲੀ ਆ। ਤੇ ਕਹਿੰਦੇ ਘਰ ਵਾਲੀਆਂ ਦਾ ਬੜਾ ਰੋਹਬ ਚੱਲਦਾ, ਤੇ ਉਹ ਹੁਣ ਕਹਿੰਦੀ ਮੈਂ ਸੱਚ ਬੋਲਦੀ ਆ। ਆਪਦੇ ਆਪ ਨੂੰ ਉਹ ਬੜਾ ਕਹਿੰਦੀ ਆ ਵੀ ਮੈਂ ਬੜੀ ਪੰਜਾਬਣ ਆ ਤੇ ਮੈਨੂੰ ਆਪਦੇ ਆਪ 'ਤੇ ਮਾਣ ਆ, ਪਰ ਆਪਦੇ ਘਰ ਵਾਲੇ ਨੂੰ ਇੰਨਾ ਨਹੀਂ ਰੋਕ ਸਕੀ ਵੀ ਤੂੰ ਇਹੋ ਜਿਹੀ ਫਿਲਮ ਕਰਨ ਲੱਗਿਆ ਹਨਾ, ਵੀ ਤੈਨੂੰ ਸ਼ਰਮ ਚਾਹੀਦੀ ਆ, ਵੀ ਫਿਲਮ ਵੀ ਉਹਦੇ ਨਾਲ ਕਰਨ ਲੱਗਿਆ ਜਿਹੜੀ Kangana Ranaut ਆ, ਨਾਮ ਮੈਥੋਂ ਨਾਮ ਨਹੀਂ ਲਿਆ ਜਾਂਦਾ ਜਾਣੀ ਕਿ ਹਨਾ, ਤੇ ਵੀ ਇਹੋ ਜਿਹੀਆਂ ਫਿਲਮਾਂ ਕਰਦੀ ਆ। ਪਤਾ ਨਹੀਂ ਇਹਨੂੰ ਪੰਜਾਬ ਤੋਂ ਕੀ ਇਹੋ ਜਿਹਾ ਇੰਨਾ ਉਹ ਹੈਗੀ ਆ ਇਹਨੂੰ ਵੀ ਗਰਮੀ ਪੰਜਾਬ ਤੋਂ, ਵੀ ਪਤਾ ਨਹੀਂ ਕਾਹਤੋਂ ਪੰਜਾਬੀ ਇਹਨੂੰ ਭੈੜੇ ਲੱਗਦੇ। ਯਾਰ, ਜੇ ਕਿਸੇ ਨੇ ਇਹਨੂੰ ਕੁਛ ਕਹਿ ਕੂ ਦਿੱਤਾ ਤਾਂ ਕੋਈ ਸਾਹਮਣੇ ਆ ਜਾਓ, ਵੀ ਇਹਨੂੰ ਦੱਸੋ ਵੀ ਅਸੀਂ ਤੈਨੂੰ ਕੀ ਕਿਹਾ, ਵੀ ਕਾਹਤੋਂ ਇੰਨੀ ਚਿੜ ਮੰਨਦੀ ਆ। ਤੇ ਜਾਂ ਜਿਹੜੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸੀ ਆ ਵੀ ਇਹਦਾ ਕੋਈ ਦਿਮਾਗ ਦਾ ਇਹੋ ਜਿਹਾ ਆਪਰੇਸ਼ਨ ਹੋਇਆ ਵੀ ਜਿਹਦੇ ਵਿੱਚ ਇੱਕ ਪੈਨ ਡਰਾਈਵ ਲੱਗਦੀ ਆ ਵੀ ਤੂੰ ਆਹ ਹੀ ਬੋਲਣਾ, ਤੇ ਉਹ ਪੈਨ ਡਰਾਈਵ ਦੇ ਹਿਸਾਬ ਨਾਲ ਹੀ ਇਹ ਜਿਹੜੀ ਬੋਲਦੀ ਆ। ਤੇ ਜਿੱਦਣ ਇਹਦੇ ਥੱਪੜ ਵੱਜਿਆ, ਉਦੋਂ ਬਾਅਦ ਇਹਦਾ ਜਿਹੜਾ ਸਿਸਟਮ ਆ, ਜਿਹੜਾ ਦਿਮਾਗ ਦਾ ਸਕਰੂ ਢਿੱਲੇ ਹੋ ਗਏ, ਉਦੋਂ ਬਾਅਦ ਵੱਧ ਬੋਲਣ ਲੱਗ ਗਈ। ਹੁਣ ਇਹਦੀ ਫਿਲਮ ਪਤਾ ਨਹੀਂ ਆ ਰਹੀ ਆ ਕੋਈ, ਤੇ ਉਹ 'ਤੇ ਬੜੀ ਜਾਣੀ ਕਿ ਉਹ ਹੋ ਰਹੀ ਆ, ਤੇ ਦੇਖਦੇ ਆ ਕੀ ਬਣਦਾ। ਪਰ ਆਪਾਂ ਨੂੰ ਇਹ ਫਿਲਮ ਨਹੀਂ ਚੰਗੀ ਲੱਗਦੀ, ਆਪਾਂ ਨਹੀਂ ਦੇਖਣ ਜਾਣਾ। ਨਾ ਜਾਓ, ਸਾਰੇ ਨਾ ਜਾਓ, ਜਾਣਾ ਚਾਹੀਦਾ ਨਹੀਂ ਹੈਗਾ ਇਹ ਫਿਲਮ। ਪਰ ਇਹਨੂੰ ਇਹ ਜਿਹੜੇ ਇਹਨੂੰ ਪਤਾ ਲੱਗੇ ਵੀ ਵਾਕਿਆ ਹੀ ਸਹੀ ਗੱਲ ਆ ਵੀ ਅਸੀਂ ਨਹੀਂ ਜਾਣਾ ਫਿਲਮ ਦੇਖਣ। ਤੇ ਬਾਕੀ ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ।
ਫੇਮ ਹੀ ਨਾ ਦੇਣ ਇਹਨੂੰ।
ਹੈਂ?
ਇਹਨੂੰ ਫੇਮ ਹੀ ਨਾ ਦੇਣ।
ਤੇ ਇੱਕ ਗੱਲ ਹੋਰ ਆਪਾਂ ਕਹਿਣੀ ਸੀਗੀ ਕਿ ਤੁਸੀਂ ਨਾ ਇਹਦਾ ਨਾਮ ਇੱਕ ਜਿਹੜੇ Kangana ਰਣੌਤ ਕਹਿੰਦੇ ਆਪਾਂ ਵਾਰ-ਵਾਰ, ਹਨਾ, ਆਪਾਂ ਨੂੰ ਕੋਈ ਮਤਲਬ ਨਹੀਂ ਇਹਦੇ ਤੱਕ। ਇਹਦਾ ਨਾਂ ਜਿਹੜਾ ਵੀ ਲਿਖੋ ਹੀ ਨਾ, ਨੈੱਟ ਤੇ ਭਰੋ ਹੀ ਨਾ, ਕਿਉਂਕਿ ਇਹ ਨਾਂ ਹੀ ਨਾ ਆਵੇ ਅੱਗੇ। ਵੀ ਆਪਾਂ ਲੈਣਾ ਹੀ ਕੀ ਆ, ਜਿਹੜੇ ਆਪਾਂ ਪਿੰਡ ਨਹੀਂ ਜਾਣਾ, ਉਹਦਾ ਰਾਹ ਹੀ ਕਿਉਂ ਪੁੱਛਣਾ? ਇਹੋ ਜਿਹੇ ਲੋਕਾਂ ਦੇ ਨਾਲ ਮੂੰਹ ਮੱਥੇ ਲੱਗਣ ਦੀ ਲੋੜ ਹੀ ਕੀ ਆ? ਕਿਉਂਕਿ ਜਦੋਂ ਕੋਈ ਵੀ ਕੰਮ ਚੱਲਦਾ ਹੈ ਨਾ, ਜਦੋਂ ਕਿਤੇ ਕੋਈ ਭੁੱਖ ਮਰੀ ਪੈਂਦੀ ਆ ਜਾਂ ਕਿਤੇ ਕਿਸੇ ਚੀਜ਼ ਦੀ ਲੋੜ ਪੈਂਦੀ ਆ, ਤੇ ਸਾਰਿਆਂ ਤੋਂ ਪਹਿਲਾਂ ਹਿੱਕਾਂ ਡਾਹੁਣ ਵਾਲੇ ਪੰਜਾਬ ਦੇ ਲੋਕ ਹੀ ਆ। ਮਰਨ ਨੂੰ ਅੱਗੇ, ਲੰਗਰ ਵਰਤਾਉਣ ਨੂੰ ਅੱਗੇ, ਹਨਾ, ਹੋਰ ਕੰਮ ਕਰਨ ਨੂੰ ਅੱਗੇ। ਜੇ ਸਾਡੀ ਦੇਸ਼ ਤੇ ਆ ਜੇ, ਉਹ ਵੀ ਅੱਗੇ। ਤੇ ਜੇ ਕੋਈ ਮੈਡਲ ਲਿਆਉਣੇ ਆ ਜਾਂ ਕੋਈ ਖਿਡਾਰੀ ਆ, ਉਹ ਵੀ ਪੰਜਾਬ ਚੋਂ ਸਾਰਿਆਂ ਤੋਂ ਅੱਗੇ। ਸਾਡਾ ਪੰਜਾਬ ਪਹਿਲਾਂ ਹੀ ਵਸਦਾ ਸੀ ਤੇ ਬਾਕੀ ਦੇਸ਼ ਸਾਡਾ ਹੈਗਾ ਹੀ ਆ ਇੰਡੀਆ, ਭਾਰਤ, ਠੀਕ ਆ ਨਾ, ਅਸੀਂ ਉਹ 'ਚ ਰਹਿੰਦੇ ਆ। ਹਿੰਦੁਸਤਾਨ ਸਾਡਾ ਦੇਸ਼ ਜਿਹੜਾ ਹੈਗਾ, ਅਸੀਂ ਉਹ 'ਚ ਰਹਿੰਦੇ ਆ। ਪਰ ਜਿਹੜੇ ਇਹੋ ਜਿਹੇ ਲੋਕ ਆ, ਇਹਨਾਂ ਨੂੰ ਨਕੇਲ ਕੱਸਣੀ ਚਾਹੀਦੀ ਆ। ਐਵੇਂ ਜਿਹੜੀਆਂ ਐਵੇਂ ਫੋਕੀਆਂ ਫੜਾਂ ਮਾਰੀ ਜਾਂਦੇ ਸਾਰੀ ਦਿਹਾੜੀ, ਇਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਇਹਨਾਂ ਸਰਕਾਰ ਨੂੰ ਦੇਣਾ ਚਾਹੀਦਾ। ਪਤਾ ਨਹੀਂ ਹੁਣ ਸਰਕਾਰ ਨੇ ਕੀ ਧਿਆਨ ਦੇਣਾ। ਬਾਕੀ ਤੁਸੀਂ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।